Nagar Nigam Mohali house ਦੀ ਦੋ ਹਜ਼ਾਰ ਛੱਬੀ ਦੀ ਦੂਸਰੀ ਮੀਟਿੰਗ ਹੋਈ, ਜਿਸ ਵਿੱਚ ਵਰਕ ਆਰਡਰ ਹੋਣ ਦੇ ਬਾਵਜੂਦ ਵੀ ਕੰਮ ਨਾ ਹੋਣ ਨੂੰ ਲੈ ਕੇ ਕੌਂਸਲਰਾਂ ਵੱਲੋਂ ਨਾਰਾਜ਼ਗੀ ਜਤਾਈ ਗਈ ਅਤੇ ਕਿਹਾ ਗਿਆ ਕਿ ਸੰਬੰਧਿਤ ਅਧਿਕਾਰੀਆਂ ਖਿਲਾਫ ਮਤਾ ਲਿਆਂਦਾ ਜਾਵੇ ਕਿ ਉਹ ਕੰਮ ਕਿਉਂ ਨਹੀਂ ਹੋਣ ਦੇ ਰਹੇ। ਇਸ ਸੰਬੰਧਿਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ Mayor ਅਮਰਜੀਤ ਸਿੰਘ ਜੀਤੀ ਸਿੱਧੂ।
ਸਾਡੇ ਅੰਬ ਸਾਹਿਬ ਕਲੋਨੀ, ਗੁਰੂ ਨਾਨਕ ਕਲੋਨੀ ਵਾਲੇ ਵਿਚਾਰੇ ਆਪਣੇ ਆਪ ਨੂੰ ਬੇਗਾਨੇ ਸਮਝਦੇ ਸੀ। ਅੱਜ ਅਸੀਂ ਉਹਨਾਂ ਨੂੰ ਆਪਣੇ ਘਰ ਦੇ ਮੈਂਬਰ ਬਣਾਇਆ, ਸ਼ਹਿਰ ਦਾ ਹਿੱਸਾ ਬਣਾਤੇ ਨੇ। ਕਾਰਪੋਰੇਸ਼ਨ ਦੇ ਜੋ ਹਾਊਸ ਦੀ ਮੀਟਿੰਗ ਸੀ, ਇਹਦੇ ਵਿੱਚ ਪਾਸ ਕਰਤਾ ਕਿ ਅਸੀਂ ਉਹਨਾਂ ਨੂੰ ਕਾਰਪੋਰੇਸ਼ਨ ਦੇ ਵਿੱਚ ਲੈ ਕੇ ਆਵਾਂਗੇ ਔਰ ਜੋ ਅਸੀਂ ਉਹ ਪਾਸ ਵੀ ਹੋ ਚੁੱਕਿਆ ਹੈਗਾ। ਔਰ ਉਹਨਾਂ ਨੂੰ ਮੁਸ਼ਕਲ ਆ ਰਹੀ ਸੀਗੀ ਕਿ ਕੋਈ ਡੈਥ ਸਰਟੀਫਿਕੇਟ ਬਣਾਉਣਾ ਹੈ, ਕੋਈ ਜਨਮ ਸਰਟੀਫਿਕੇਟ ਬਣਾਉਣਾ ਹੈ, ਕੋਈ ਐਡਮਿਸ਼ਨ ਕਰਾਉਣੀ ਹੈ, ਕੋਈ ਮੈਡੀਕਲ ਕਿਸੇ ਤਰੀਕੇ ਦਾ ਕੋਈ ਹੈਲਪ ਲੈਣੀ ਹੈਗੀ ਆ। ਹਰ ਪਾਸੇ ਉਹਨਾਂ ਨੂੰ ਜਦੋਂ ਕੋਈ ਵੋਟ ਲੈਣ ਵਾਸਤੇ ਸਾਰੇ ਲੋਕ ਜਾਂਦੇ ਸੀਗੇ, ਪਰ ਉਹਨਾਂ ਨੂੰ ਜਿਹੜਾ ਉਹਨਾਂ ਦਾ ਹੱਕ ਸੀਗਾ, ਉਹ ਨਹੀਂ ਸੀ ਮਿਲਦਾ। ਉਹ ਅੱਜ ਮੈਂ ਐਜ ਏ ਕਾਂਗਰਸ the mayor ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਸਮਝਦੇ ਹੋਏ ਸਾਡੇ ਸ਼ਹਿਰ ਦਾ ਹਿੱਸਾ ਬਣਾ ਲਿਆ। ਔਰ ਉਸ ਤੋਂ ਇਲਾਵਾ ਜਿਹੜੀ ਸਾਡੇ ਸ਼ਹਿਰ ਦੀ ਸਫਾਈ ਦੀ ਹਾਲਤ ਕਰਕੇ ਜਿਹੜੀ ਅਸੀਂ ਜਦ ਮੀਟਿੰਗ ਰੱਖੀ ਸੀਗੀ, ਉਹਦੇ ਵਿੱਚ ਅਸੀਂ ਇੱਕ ਟੇਬਲ ਆਈਟਮ ਲੈ ਕੇ ਆ ਰਹੇ ਹਾਂ ਕਿ ਜਿੰਨੀਆਂ ਟਰਾਲੀਆਂ ਹੈਗੀਆਂ ਨੇ, ਉਹਨੂੰ ਟ੍ਰਿਪਲ ਕਰ ਲਓ, ਪਹਿਲਾਂ ਜਿੰਨੀਆਂ ਚੱਲ ਰਹੀਆਂ ਨੇ, ਔਰ ਜਿਹੜੀ ਲੇਬਰ ਹੈਗੀ ਆ, ਉਹਨੂੰ ਵੀ ਡਬਲ ਟ੍ਰਿਪਲ ਕਰ ਲਓ, ਭਾਵੇਂ ਡੇਲੀ ਬੇਸ ਤੇ ਰੱਖ ਰੱਖ ਲਓ, ਪਰ ਜਿਹੜਾ ਕੰਮ ਹੈ ਉਹ ਅੜਤਾਲੀ ਘੰਟੇ ਦੇ ਵਿੱਚ ਵਿੱਚ ਸ਼ੁਰੂ ਹੋਣਾ ਚਾਹੀਦਾ। ਔਰ ਉਸ ਤੋਂ ਇਲਾਵਾ ਇੱਕ ਹੋਰ ਟੇਬਲ ਆਈਟਮ ਆਈ ਹੈਗੀ ਆ, ਜਿਹੜੀ ਸਾਡੀ ਪਟਿਆਲੇ ਦੀ ਰੋਜ਼ ਜਿਹਨੂੰ ਬਲੌਂਗੀ ਨਦੀ ਕਹਿ ਦਿੰਦੇ ਆ, ਜਿੱਥੇ ਬਹੁਤ ਗੰਦ ਪਿਆ ਸੀਗਾ, ਜਿੱਥੇ ਬਹੁਤ ਵੱਡੀ ਪੋਪੂਲੇਸ਼ਨ ਵਸੀ ਹੋਈ ਆ, ਪੰਜਾਹ ਹਜ਼ਾਰ ਦੇ ਕਰੀਬ ਉਹਦੇ ਤੇ ਬੰਦਾ ਰਹਿੰਦਾ ਹੈਗਾ, ਉਹਨੂੰ ਵੀ ਅਸੀਂ ਮੋਡੀਫਾਈ ਕਰਨ ਜਾ ਰਹੇ ਹਾਂ ਔਰ ਉਹਦਾ ਵੀ ਜਿਹੜਾ ਅਸੀਂ ਟੇਬਲ ਆਈਟਮ ਜਿਹੜੀ ਹੈਗੀ ਪਾਸ ਕਰਤੀ ਔਰ ਉੱਥੇ ਵੀ ਜਿਹੜਾ ਹੈਗਾ ਪ੍ਰੋਪਰ ਤਰੀਕੇ ਦਾ ਪ੍ਰਬੰਧ ਕੀਤਾ ਜਾਊਗਾ। ਤੇ ਹੋਰ ਇੱਕ ਐਨਚੋ ਹੈਗਾ, ਇੱਕ ਆਪਣਾ ਦੂਸਰਾ ਇੱਧਰ ਨਾਲ ਹੋਰ ਨਾਲਾ ਜਾਂਦਾ ਹੈਗਾ, ਉਹਦਾ ਵੀ ਮੈਂ ਕਿਹਾ ਵੀ ਨਾਲ ਹੀ ਲੈ ਕੇ ਆਓ ਤੇ ਕਮ ਸੇ ਕਮ ਉਹ ਵੀ ਨਾਲ ਹੀ ਮੇਨਟੇਨ ਹੋ ਜਾਣ।
ਇੱਕ ਸਰ ਹੋਰ ਜਿਹੜਾ ਤੁਸੀਂ ਹੁਣੇ ਕੀਤਾ ਹੈ ਕਿ ਜਿਹੜੇ ਆਲਰੇਡੀ ਕਈ ਜਿਹੜੇ ਏਜੰਡੇ ਪਾਸ ਹੋਏ ਹੋਏ ਨੇ, ਵਰਕ ਆਰਡਰ ਹੋਏ ਹੋਏ ਨੇ, ਉਹਦੀ ਤੁਸੀਂ ਡੇਟ ਫਿਕਸ ਕੀਤੀ ਹੈ, ਉਹਦੇ ਬਾਰੇ ਦੱਸੋ।
ਜੀ, ਮੈਂ ਸਾਫ਼ ਤੌਰ ਤੇ ਤੁਹਾਡੇ ਸਾਹਮਣੇ ਤੁਹਾਡੇ ਰਾਹੀਂ ਕਹਿ ਦਿੰਦਾ, ਕਿਹਾ ਵੀ ਹੈ ਮੈਂ ਹਾਊਸ ਦੇ ਵਿੱਚ ਕਿ ਅਫਸਰ ਸਾਹਿਬਾਨਾਂ ਨੂੰ ਮੈਂ ਬੇਨਤੀ ਕੀਤੀ ਹੈ, ਮੈਂ ਕਮਿਸ਼ਨਰ ਸਾਹਿਬ ਨੂੰ, ਬਾਕੀਆਂ ਨੂੰ ਕਿਹਾ ਕਿ ਸਤਾਈ ਤਰੀਕ ਅਸੀਂ ਰੱਖਤੀ ਔਰ ਸਤਾਈ ਤੋਂ ਪਹਿਲਾਂ ਪਹਿਲਾਂ ਜਿਹੜੇ ਕੰਮ ਸਾਡੇ ਵਰਕ ਆਰਡਰ ਹੋਏ ਹੋਏ ਨੇ, ਭਾਵੇਂ ਕਿਸੇ ਵਾਰਡ ਦਾ, ਭਾਵੇਂ ਉਹ ਕਿਸੇ ਸਾਡੇ ਵਾਰਡ ਦਾ, ਭਾਵੇਂ ਕਿਸੇ ਦੂਜੇ ਕਿਸੇ ਹੋਰ ਵਾਰਡ ਦਾ ਕੰਮ ਹੈਗਾ, ਉਹ ਸਾਰੇ ਕੰਮ ਸ਼ੁਰੂ ਹੋਣੇ ਚਾਹੀਦੇ ਨੇ ਔਰ ਕਮ ਸੇ ਕਮ ਨੱਬੇ ਪਰਸੈਂਟ ਕੰਮ ਕੰਪਲੀਟ ਹੋਣੇ ਚਾਹੀਦੇ ਨੇ ਉਸ ਟਾਈਮ ਤੱਕ। ਜੇਕਰ ਉਹ ਨਾ ਲੈ ਕੇ ਠੀਕ ਹੋਇਆ ਕੰਮ ਔਰ ਨਾ ਮਤਲਬ ਉਹ ਕੰਮ ਸ਼ੁਰੂ ਹੋਏ ਔਰ ਨਾ ਕੰਮ ਕੰਪਲੀਟ ਹੋਏ, ਜੇ ਕੋਈ ਪੰਜ ਸੱਤ ਪਰਸੈਂਟ ਰਹੇ ਤੇ ਕੋਈ ਗੱਲ ਨਹੀਂ। ਔਰ ਮੈਂ ਹਾਊਸ ਭਰੇ ਹਾਊਸ ਦੇ ਵਿੱਚ ਕਿਹਾ ਕਿ ਅਸੀਂ ਅਫਸਰਾਂ ਦੇ ਖਿਲਾਫ ਲਿਖ ਕੇ ਭੇਜਾਂਗੇ ਜੀ, ਇਹ ਜਾਣਬੁੱਝ ਕੇ ਜਿਹੜੇ ਕੰਮ ਹੈਗੇ ਆ, ਇਹ ਸਰਕਾਰ ਦੇ ਇਸ਼ਾਰੇ ਤੇ ਮਤਲਬ ਆਪਦੀ ਪਾਵਰ ਨੂੰ ਵਰਤਦੇ ਹੋਏ ਸਾਡੇ ਜਿਹੜੇ ਠੇਕੇਦਾਰ ਹੈਗੇ ਉਹਨਾਂ ਨੂੰ ਵੀ ਧਮਕਾਉਂਦੇ ਆ ਕਿ ਜਿਹੜਾ ਤੁਸੀਂ ਕੰਮ ਸ਼ੁਰੂ ਨਹੀਂ ਕਰਨੇ ਔਰ ਜੇ ਨਹੀਂ ਕਰਨਗੇ ਤਾਂ ਅਸੀਂ ਅਗਲੀ ਮੀਟਿੰਗ ਦੇ ਵਿੱਚ ਉਹਨਾਂ ਦੇ ਖਿਲਾਫ ਲਿਖ ਕੇ ਭੇਜਾਂਗੇ।
ਇੱਕ ਦਰਖਤਾਂ ਬਾਰੇ ਲਿਆਂਦਾ ਜੀ ਤੁਸੀਂ ਵੀ ਦਰਖਤਾਂ ਦੀ ਛੰਗਾਈ, ਹੈੱਡ ਕੱਟ ਕਰਨਾ ਜਾਂ ਕੁਝ ਕਰਨਾ, ਇਹਦੇ ਬਾਰੇ ਦੱਸੋ।
ਜੀ ਜੀ ਮੈਂ ਦਿਖਾਇਆ, ਉਹ ਕਹਿੰਦੇ ਜੀ ਪ੍ਰੂਨਿੰਗ। ਮੈਂ ਕਿਹਾ ਜੀ ਪ੍ਰੂਨਿੰਗ ਕਿਵੇਂ ਹੋਏਗੀ? ਇੱਕ ਪੇੜ ਦੀ ਜਿਹੜੀ ਹਾਈਟ ਹੈਗੀ ਸੱਤਰ ਫੁੱਟ ਹੈਗੀ ਆ, ਜਿਹੜੀਆਂ ਇਹਦੀਆਂ ਟਾਹਣੀਆਂ ਜਾ ਕੇ ਘੱਟ ਤੋਂ ਘੱਟ ਸੱਠ ਫੁੱਟ ਤੇ ਸ਼ੁਰੂ ਹੁੰਦੀਆਂ ਨੇ, ਉਹਦੀ ਕੀ ਪ੍ਰੂਨਿੰਗ ਹੋਏਗੀ? ਉਹ ਬਿਲਕੁਲ ਡੰਡੇ ਦੀ ਤਰ੍ਹਾਂ ਸਿੱਧਾ ਸਿੱਧਾ ਖੜਾ ਹੈ। ਔਰ ਉਹ ਹਾਂ, ਆਹ ਦੇਖੋ, ਬਿਲਕੁਲ ਉਹ ਜਦੋਂ ਹਵਾ ਚੱਲਦੀ ਆ, ਉਹ ਦੋ ਦੋ ਫੁੱਟ ਅੱਗੇ ਪਿੱਛੇ ਹਿਲਦਾ, ਜਿਹੜਾ ਘਰ ਉਹਦੇ ਨੇੜੇ ਦੇ ਹੈਗਾ। ਔਰ ਉਹ ਤਾਂ ਹਰ ਵੇਲੇ ਇੱਕ ਇੱਕ ਸਾਹ ਵੀ ਵਿਚਾਰੇ ਸੋਚ ਕੇ ਲੈਂਦੇ ਵੀ ਕਿਸੇ ਵੇਲੇ ਸਾਡੇ ਸਿਰ ਤੇ ਡਿੱਗੂਗਾ ਇਹ। ਸੋ ਅਸੀਂ ਮੈਂ ਉਹ ਰਿਕੁਐਸਟ ਕੀਤੀ ਆ, ਉਹ ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਕਮਿਸ਼ਨਰ ਸਾਹਿਬ ਨੇ ਗੱਲ ਕਰ ਲਈ ਔਰ ਜਿਹੜਾ ਹੈਡ ਟੌਪ ਜਿਨ੍ਹਾਂ ਦੇ ਜ਼ਿਆਦਾ ਡੇਂਜਰਸ ਹੈਗੇ ਨੇ, ਬਿਲਕੁਲ ਸਿੱਧੇ ਖੜੇ ਨੇ ਔਰ ਬਹੁਤ ਜ਼ਿਆਦਾ ਮਤਲਬ ਅ, ਹਿਲਦੇ ਆ, ਔਰ ਉਹਨਾਂ ਦਾ ਅਸੀਂ ਹੈਡ ਟੌਪ ਵੀ ਕਟਾਂਗੇ ਔਰ ਅਸੀਂ ਪਹਿਲਾਂ ਆਪਣੀਆਂ ਜਾਨਾਂ ਬਚਾਵਾਂਗੇ। ਉਸ ਤੋਂ ਬਾਅਦ ਫਿਰ ਨਾਲ ਨਾਲ ਜਿਹੜਾ ਅਸੀਂ ਆਪਣੇ ਗਰੀਨਰੀ ਨੂੰ, ਆਪਣੇ ਐਟਮੋਸਫੇਅਰ ਨੂੰ, ਸਾਰੇ ਸਿਸਟਮ ਜਿਹੜਾ ਹੈਗਾ ਉਹਨੂੰ ਵੀ ਮੇਨਟੇਨ ਰੱਖਾਂਗੇ। ਔਰ ਮੈਂ ਸਮਝਦਾ ਜਿਹੜਾ ਡੇਂਜਰਸ ਪੇੜ ਕੋਈ ਹੈਗੇ ਆ, ਉਹ ਸਾਰੇ ਜਿਹੜੇ ਹੈਗੇ ਆ ਉਹ ਕੱਟੇ ਜਾਣਗੇ।
ਇਹਦੇ
ਇੱਕ
ਇੱਕ ਵਾਟਰ
ਵਾਸਤੇ ਫਿਰ
ਇੱਕ ਵਾਟਰ ਟੈਸਟਿੰਗ ਲੈਬ ਸਥਾਪਿਤ ਕਰਨੀ ਹੈ ਕਿੱਥੇ?
ਮਾਲ ਨੂੰ ਲੈ ਕੇ
ਜੀ, ਇੱਕ ਉਨਾਸੀ ਸੈਕਟਰ ਦੇ ਵਿੱਚ ਸਾਡਾ ਟਿਊਬਵੈੱਲ ਲੱਗਿਆ ਹੋਇਆ, ਉੱਥੇ ਸਾਡੇ ਕੋਲ ਕਾਫੀ ਵੱਡੀ ਲੈਂਡ ਹੈਗੀ ਆ। ਸਾਡੇ ਕੋਲੇ ਮੋਹਾਲੀ ਦੇ ਵਿੱਚ ਪਾਣੀ ਦੀ ਸਪਲਾਈ ਦਾ ਨਹਿਰੀ ਆਉਂਦੀ ਆ ਤੇ ਟਿਊਬਵੈੱਲ ਤੋਂ ਵੀ ਪਾਣੀ ਆਉਂਦਾ ਹੈਗਾ, ਪਰ ਸਾਡੇ ਕੋਲ ਸੈਂਪਲ ਭਰ ਕੇ ਚੈੱਕ ਕਰਨ ਵਾਸਤੇ ਕੋਈ ਆਪਣੀ ਲੈਬ ਨਹੀਂ ਸੀਗੀ। ਅਸੀਂ ਅੱਜ ਉਹ ਵੀ ਪਾਸ ਕੀਤੀ ਆ ਜੀ, ਲੈਬ ਸਾਡੀ ਉਨਾਸੀ ਦੇ ਵਿੱਚ ਬਣੇਗੀ। ਹਰ ਸੈਂਪਲ ਹਰ ਰੋਜ਼ ਉਹਦੇ ਵਿੱਚ ਆਏਗਾ ਔਰ ਮੈਂ ਸਮਝਦਾ ਕਿ ਅਸੀਂ ਮਤਲਬ ਪਾਣੀ ਟੈਸਟ ਹੋਇਆ ਪਾਣੀ ਪੀਵਾਂਗੇ। ਇਹ ਨਹੀਂ ਹੈਗਾ ਕਿ ਸਾਨੂੰ ਕੋਈ ਗੰਦਾ ਪਾਣੀ ਪੀਣ ਨੂੰ ਮਿਲੂਗਾ। ਜੋ ਪਾਣੀ ਹੈ, ਸਾਫ਼ ਸੁਥਰਾ ਪਾਣੀ ਮਿਲੂਗਾ।
ਇੱਕ sir, yes yes ਯੈਸ,
sir, dangerous dangerous dead trees ਦੀ ਕਾਊਂਟ ਤਾਂ ਹੈ ਨਹੀਂ ਆਪਣੇ ਕੋਲ, ਆਪਾਂ ਕਦੀ ਸੈਂਸਸ ਨਹੀਂ ਕਰਾਇਆ।
ਸਰ, ਉਹਦੇ ਵਾਸਤੇ ਮੈਂ ਜਿਹੜਾ ਡੈਡ ਟਰੀ ਦੀ ਗੱਲ ਕਰ ਲਓ, ਉਹਦੇ ਵਾਸਤੇ ਸਾਡੇ ਕੋਲ ਐਪਲੀਕੇਸ਼ਨਾਂ ਬਹੁਤ ਆਈਆਂ ਹੋਈਆਂ ਨੇ, ਹਰ ਮੁਹੱਲੇ ਤੋਂ, ਹਰ ਗਲੀ ਚੋਂ, ਹਰ ਕੌਂਸਲਰ ਦੇ ਵਾਰਡ ਦੇ ਵਿੱਚੋਂ ਆਈਆਂ ਹੋਈਆਂ ਨੇ। ਅਸੀਂ ਉਹਦੀ ਗਿਣਤੀ ਮਿਤੀ ਸਾਡੇ ਕੋਲ ਕਾਫੀ ਅੱਸੀ ਨੱਬੇ ਪਰਸੈਂਟ ਹੈਗੀ ਆ। ਜੇ ਕੋਈ ਕਮੀ ਪੇਸ਼ੀ ਹੈਗੀ ਆ, ਉਹ ਅਸੀਂ ਦੂਰ ਕਰ ਲਾਂਗੇ। ਮੈਂ ਸਮਝਦਾ ਕਿ ਅਸੀਂ ਫੈਸਲਾ ਲੈ ਲਿਆ, ਜਿਹੜੇ ਡੇਂਜਰਸ ਨੇ ਉਹਨਾਂ ਨੂੰ ਅਸੀਂ ਬਿਲਕੁਲ ਕੱਟਾਂਗੇ।
ਅੱਜ ਕਾਉਂਸਲਰਾਂ ਦੀ ਡਿਊਟੀ ਵੀ ਲਾਈ ਗਈ ਵੀ ਆਪਣੇ ਆਪਣੇ ਏਰੀਆ ਦੇ ਜਿਹੜੇ ਝੁਕੇ ਹੋਏ ਦਰਖਤ ਨੇ, ਕੁਝ ਜਿਹੜੇ ਸੁੱਕੇ ਨੇ, ਇਹਦੀ ਡਿਟੇਲ ਦੇਣ ਉਹ।
ਬਿਲਕੁਲ ਜੀ, ਉਹ ਤਾਂ ਕੋਲ ਵੈਸੇ ਉਹਨਾਂ ਕੋਲ ਪਹਿਲਾਂ ਆਲਰੇਡੀ ਨੋਟ ਨੇ, ਪਰ ਜਿਹੜੇ ਨੋਟ ਨਹੀਂ ਹੈਗੇ ਉਹਨਾਂ ਨੂੰ ਮੈਂ ਕਿਹਾ ਵੀ ਡਿਟੇਲਾਂ ਲੈ ਕੇ ਆਓ, ਨਾਲ ਐਡਰੈਸ ਪਾ ਕੇ ਦਿਓ ਕਿ ਇਹ ਹਾਊਸ ਨੰਬਰ ਤਿੰਨ ਸੌ ਪੰਤਾਲੀ ਆ, ਫੇਸ ਚਾਰ ਹੈ, ਇਹਦੇ ਸਾਹਮਣੇ ਇੱਕ ਪੇੜ ਡੇਂਜਰਸ ਹੈਗਾ, ਜਾਂ ਦੋ ਹਜ਼ਾਰ ਛਿਆਸੀ ਛਿਆਸੀ ਨੰਬਰ ਹੈਗਾ, ਫੇਸ ਸੱਤ ਹੈਗਾ, ਉਹਦੇ ਸਾਹਮਣੇ ਡੇਂਜਰਸ ਹੈਗਾ। ਉਹ ਅਸੀਂ ਸਾਰੇ ਜਿਹੜਾ ਹੈਗਾ ਵਿਦ ਐਡਰੈਸ ਲਿਆ।
ਇੱਕ ਇਹ ਗੱਲ ਆਈ ਹੈਗੀ ਹੈ,
ਸਰ, ਨਿੱਜੀ ਮਾਲਾਂ ਵਿੱਚ ਲੈ ਕੇ ਜਿਹੜੀ ਦਿੱਕਤਾਂ ਪਰੇਸ਼ਾ- ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨੂੰ ਲੈ ਕੇ ਕਿਸ ਤਰੀਕੇ ਦਾ
ਕਿਸ ਚੀਜ਼ ਨੂੰ?
ਜਿਹੜੀ ਮਾਲਸ ਨੇ।
ਮਾਲਸ ਨੂੰ ਲੈ ਕੇ ਜਿਹੜੀ
ਜੀ, ਉਹਦੇ ਵਿੱਚ ਕੁਝ ਮਾਲ ਇਹੋ ਜਿਹੇ ਹੈਗੇ ਨੇ, ਦੇਖੋ ਇਹਦੀ ਐਂਟਰੀ ਉਹਨਾਂ ਨੂੰ ਮੇਨ ਰੋਡ ਤੋਂ ਮਿਲੀ ਹੋਈ ਆ, ਪਰ ਉਹਨਾਂ ਨੇ ਆਪਣੀ ਇੱਕ ਪਿੱਛੇ ਕੋਈ ਐਮਰਜੈਂਸੀ ਡੋਰ ਖੋਲ੍ਹ ਲਏ ਲੋਕਾਂ ਦੇ ਘਰਾਂ ਦੇ ਵਿੱਚ। ਉਧਰ ਜੋਮੈਟੋ ਵਾਲੇ ਵੀ ਸਾਰੇ ਉਧਰ ਘੁੰਮਦੇ ਹੈਗੇ ਆ ਔਰ ਉਧਰ ਸ਼ਰਾਬੀ ਵੀ ਜਾਂਦੇ ਆ, ਉਧਰੋਂ ਆਪਣਾ ਸੀਵਰੇਜ ਦਾ ਪਾਣੀ ਵੀ ਛੱਡਦੇ ਆ, ਉਧਰ ਆਪਣੀਆਂ ਗੱਡੀਆਂ ਵੀ ਕੱਢਦੇ ਆ। ਔਰ ਮੈਂ ਸਮਝਦਾ ਕਿ ਉਹ ਜਿਹੜੇ ਉਹਨਾਂ ਦੇ ਜਨਰੇਟਰ ਵਗੈਰਾ ਹੈਗੇ ਆ, ਉਹਨਾਂ ਦੇ ਘਰਾਂ ਵੱਲ ਨੂੰ ਉਹਨਾਂ ਦੇ ਸਲੈਂਸਰ, ਵੱਡੇ ਵੱਡੇ ਜਨਰੇਟਰ ਨੇ, ਬਹੁਤ ਵੱਡੇ ਵੱਡੇ, ਉਹਨਾਂ ਦੇ ਘਰਾਂ ਵੱਲ ਨੂੰ ਮੂੰਹ ਖੋਲ੍ਹ ਕੇ ਉਹਨਾਂ ਦੇ ਮਤਲਬ ਚਲਾਏ ਹੋਏ ਨੇ। ਉਹ ਅਸੀਂ ਉਹ 'ਤੇ ਵੀ ਜਿਹੜਾ ਹੈਗਾ ਐਕਸ਼ਨ ਲੈਣ ਜਾ ਰਹੇ ਹਾਂ, ਉਹ ਵੀ ਬੜੀ ਛੇਤੀ ਜਿਹੜਾ ਹੈਗਾ ਠੀਕ ਕਰ
ਇੱਕ ਇਹ ਵੀ ਚੱਲ ਰਿਹਾ ਕਿ ਐਂਟੀ ਇੰਕਰੋਚਮੈਂਟ ਜਿਹੜੀ ਹੋ ਰਹੀ ਹੈ, ਉਸ ਤੋਂ ਬਾਅਦ ਜਿਹੜਾ ਉਹਦਾ ਮਲਬਾ ਮੁਲਬਾ ਹੈਗਾ ਉਹ ਵੀ ਉੱਥੇ ਹੀ ਪਿਆ ਹੋਇਆ, ਉਹ ਚੱਕ ਨਹੀਂ ਰਹੇ ਹੈਗੇ।
ਜੀ। ਦੇਖੋ, ਇਹ ਜਿਹੜਾ ਅੰਕਰੋਚਮੈਂਟ ਜਿਹੜੀ ਡਰਾਈਵ ਚੱਲਦੀ ਹੈਗੀ ਆ, ਉੱਥੇ ਕਾਫੀ ਜਗ੍ਹਾ ਤੇ ਇਹ ਕਿਸੇ ਨੂੰ ਆਈਡੀਆ ਨਹੀਂ ਹੁੰਦਾ ਕਿ ਜਿੱਥੇ ਕੋਈ, ਜਿਵੇਂ ਅੱਜ ਫੇਸ ਵਨ ਦੀ ਗੱਲ ਆਪਣੇ ਕੁਲਦੀਪ ਜੀ ਕਰਦੇ ਸੀਗੇ, ਉੱਥੇ ਬਹੁਤ ਵੱਡੀ ਇੱਕ ਦੀਵਾਰ ਸੀਗੀ, ਅੱਠ ਫੁੱਟ ਉੱਚੀ ਦੀਵਾਰ ਸੀਗੀ। ਉੱਥੇ ਕਿਸੇ ਨੂੰ ਆਈਡੀਆ ਨਹੀਂ ਹੁੰਦਾ ਕਿ ਐਡਾ ਵੱਡਾ ਵੀ ਕਿਤੇ ਮਲਬਾ ਸਾਨੂੰ ਚੱਕਣਾ ਪਊਗਾ। ਉਹ ਕੰਮ ਡਰਾਈਵ ਚੱਲ ਰਹੀ ਆ ਪ੍ਰੋਪਰ ਤਰੀਕੇ ਨਾਲ, ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਅੱਗੇ ਸਾਨੂੰ ਕੋਈ ਇਨਫੋਰਮੇਸ਼ਨ ਆਊਗੀ, ਜਿਵੇਂ ਅੱਜ ਮੈਂ ਕਿਹਾ ਹੁਣ ਜੇਸੀਬੀ ਮਸ਼ੀਨ ਵਗੈਰਾ ਲਾਓ ਤੇ ਉਹ ਆਪਣਾ ਨਾਲ ਨਾਲ ਸਾਫ਼ ਸਫਾਈ ਵੀ ਹੋਣੀ ਚਾਹੀਦੀ ਹੈ।